ਜੇ ਸਰੋਵਰ ਦੇ ਪਾਣੀ ਦੇ ਅੰਦਰ ਇੰਨੀ ਮਹਾਨਤਾ ਹੈ ਤੇ ਮੈਂ ਇੱਕ ਗੱਲ ਕਹਿਣਾ ਵੀ
ਸੋ ਵੀਰੋ, ਲੱਕੜ ਨੂੰ ਪਾਣੀ ਤਾਰਦਾ ਹੈ, ਪਰ ਇੱਕ ਲੱਕੜ ਨੂੰ ਪਾਣੀ ਡੋਬ ਦਿੰਦਾ ਹੈ। ਉਹ ਕਿਉਂ? ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਕਿਰਪਾ ਕਿਵੇਂ ਹੈ, ਇਹ ਪਹਿਲਾਂ ਤੁਸੀਂ ਵੀਡੀਓ ਜਿਹੜੀ ਇਹ ਸੁਣ ਲਓ।
ਜੇ ਸਰੋਵਰ ਦੇ ਪਾਣੀ ਦੇ ਅੰਦਰ ਇੰਨੀ ਮਹਾਨਤਾ ਹੈ ਤੇ ਮੈਂ ਇੱਕ ਗੱਲ ਕਹਿਣਾ ਵੀ ਭਾਈ ਗੋਪਾਲ ਸਿੰਘ ਜੀ ਬੜੇ ਮਹਾਨ ਕੀਰਤਨੀਏ ਹੋ ਗੁਜ਼ਰੇ ਨੇ। ਉਹ ਬਲਾਈਂਡ ਸਨ, ਸੂਰਮੇ ਸਨ, ਅੱਖਾਂ ਤੋਂ ਦਿਸਦਾ ਨਹੀਂ ਸੀ। ਉਹਨਾਂ ਦੇ ਗਾਏ ਹੋਏ ਸ਼ਬਦਾਂ ਦੀ ਗੂੰਜ ਅੱਜ ਵੀ ਸਾਡੇ ਕੰਨਾਂ ਦੇ ਅੰਦਰ ਗੂੰਜਦੀ ਹੈ। ਅੱਜ ਵੀ ਬੜਿਆਂ ਥਾਵਾਂ ਦੇ ਉੱਤੇ ਉਹਨਾਂ ਦੇ ਸ਼ਬਦ ਲਾਏ ਜਾਂਦੇ ਨੇ, ਭਾਵੇਂ ਉਹ ਤੰਬਿਆਂ ਵਾਲੇ ਸ਼ਬਦ ਸਨ, ਪਰ ਅੱਜ ਵੀ ਬਹੁਤ ਥਾਵਾਂ ਦੇ ਉੱਤੇ ਉਹਨਾਂ ਦੇ ਸ਼ਬਦ ਗੂੰਜਦੇ ਨੇ। ਉਹਨਾਂ ਨੇ ਕੀਰਤਨ ਕੀਤਾ, ਪਰ ਸਾਰੀ ਉਮਰ ਬਲਾਈਂਡ ਹੀ ਰਹੇ। ਉਹ ਸਰੋਵਰ ਦੇ ਅੰਦਰ ਨਾ ਨਹਾਤੇ ਹੋਣਗੇ, ਉਹਨਾਂ ਨੇ ਸਰੋਵਰ ਦੇ ਅੰਦਰ ਇਸ਼ਨਾਨ ਨਾ ਕੀਤਾ ਹੋਏਗਾ, ਪਰ ਉਹਨਾਂ ਨੂੰ ਤੇ ਅੱਖਾਂ ਨਹੀਂ ਮਿਲੀਆਂ। ਕੀਰਤਨੀਏ ਨੇ, ਗੁਰੂ ਦੀ ਸੇਵਾ ਕਰਨ ਵਾਲੇ ਨੇ, ਕਮਾਲ ਦੀ ਗੱਲ ਹੈ, ਗੁਰੂ ਗੁਰੂ ਦਾ ਉਹਦੇ ਨਾਲ ਵਿਤਕਰਾ ਹੋ ਸਕਦਾ ਜਿਹੜਾ ਦਿਨ ਰਾਤ ਲੋਕਾਂ ਦੀ ਸੇਵਾ ਕਰਦਾ ਹੈ ਤੇ ਕੀਰਤਨ ਦੇ ਰਾਹੀਂ ਕਰਦਾ। ਇਸ ਤੋਂ ਅੱਗੇ ਚੱਲਦੇ ਹਾਂ। ਹਜ਼ੂਰੀ ਜਥਾ ਸਤਿਕਾਰਯੋਗ ਭਾਈ ਗੁਰਮੇਜ ਸਿੰਘ ਜੀ ਬੜੇ ਮਹਾਨ ਕੀਰਤਨੀਏ ਨੇ, ਬਾ ਕਮਾਲ ਕੀ।
ਸੋ ਵੀਰੋ, ਬੇਨਤੀ ਇਹ ਹੈ ਕਿ ਇਸ ਵੀਰ ਨੇ ਇਹ ਸਵਾਲ ਰੱਖਿਆ ਹੈ ਕਿ ਜੇ ਅੰਮ੍ਰਿਤਸਰ ਸਾਹਿਬ ਦੇ ਸਰੋਵਰ ਵਿੱਚ ਸ਼ਕਤੀ ਹੈ ਤੇ ਜਿਹੜੇ ਗੁਰੂ ਘਰ ਦੇ ਕੀਰਤਨੀਏ ਨੇ, ਇਹ ਸਵਾਲ ਅਕਸਰ ਹੀ ਚੁੱਕਿਆ ਜਾਂਦਾ ਰਿਹਾ, ਪਰ ਮੁਆਫ ਕਰਨਾ, ਇਹਦਾ ਜਵਾਬ ਨਹੀਂ ਅਜੇ ਤੱਕ ਕਿਸੇ ਨੇ ਦਿੱਤਾ ਕਿ ਜੇ ਅੰਮ੍ਰਿਤ ਸਰੋਵਰ ਦੇ ਵਿੱਚ ਸ਼ਕਤੀ ਹੈ, ਜਿਸ ਅੰਮ੍ਰਿਤ ਸਰੋਵਰ ਦੀ ਗੁਰਬਾਣੀ ਵਿੱਚ ਗੱਲ ਕੀਤੀ ਗਈ ਹੈ, ਤੇ ਫੇਰ ਜੋ ਇਹ ਗੁਰੂ ਘਰ ਦੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਕੀਰਤਨੀਏ ਨੇ, ਇਹਨਾਂ ਦੀ ਅੱਖਾਂ ਦੀ ਰੌਸ਼ਨੀ ਕਿਉਂ ਨਹੀਂ ਵਾਪਸ ਆਈ? ਸੋ ਮੈਨੂੰ ਪਹਿਲਾਂ ਗੱਲ ਵੀਰੋ ਇਹ ਸਮਝ ਨਹੀਂ ਆਉਂਦੀ, ਜਿਨ੍ਹਾਂ ਨੂੰ ਧਰਮ ਦਾ ਕੋਈ ਗਿਆਨ ਨਹੀਂ ਉਹ ਧਰਮ ਦੇ ਉੱਤੇ ਬਹਿਸ ਕਰਦੇ ਨੇ ਵੱਖ-ਵੱਖ ਚੈਨਲਾਂ ਤੇ ਬੈਠ ਕੇ, ਤੇ ਉਹਨਾਂ ਨੂੰ ਲੱਖਾਂ ਲੋਕ ਸੁਣਦੇ ਨੇ, ਕਿਉਂਕਿ ਨਾਸਤਿਕਤਾ ਵੱਧ ਰਹੀ ਹੈ ਤੇ ਉਹਨਾਂ ਦੀਆਂ ਵੀਡੀਓ ਜ਼ਿਆਦੀਆਂ ਸ਼ੇਅਰ ਕੀਤੀਆਂ ਜਾਂਦੀਆਂ। ਸੋ ਮੇਰੀ ਬੇਨਤੀ ਹੈ ਇਹ ਵੀ ਵੀਡੀਓ ਤੁਸੀਂ ਸ਼ੇਅਰ ਜ਼ਰੂਰ ਕਰਿਓ। ਜਿਨ੍ਹਾਂ ਨੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਵਿੱਚ ਵਿਸ਼ਵਾਸ ਹੈ ਨਾ ਜਿਨ੍ਹਾਂ ਨੂੰ, ਉਹ ਜ਼ਰੂਰ ਇਹ ਵੀਡੀਓ ਸ਼ੇਅਰ ਕਰਿਓ। ਇਹ ਵੀਰ ਕਹਿ ਰਹੇ ਨੇ ਇਸ ਵੀਡੀਓ ਦੇ ਵਿੱਚ ਕਿ ਉਹਨਾਂ ਰਾਗੀ ਸਿੰਘਾਂ ਦੀ ਅੱਖਾਂ ਦੀ ਰੌਸ਼ਨੀ ਕਿਉਂ ਨਹੀਂ ਵਾਪਸ ਆਈ, ਕੀ ਉਹਨਾਂ ਦੇ ਵਿੱਚ ਸ਼ਰਧਾ ਨਹੀਂ ਸੀ? ਤੇ ਵੀਰੋ, ਜੇ ਆਪਾਂ ਗੱਲ ਕਰੀਏ ਕਿ ਜਿਹੜਾ ਕੰਮ ਉਸ ਪਰਮਾਤਮਾ ਨੇ ਕਰਨਾ ਹੈ, ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਭਾਈ ਮਰਦਾਨਾ ਜੀ ਨੇ ਇੱਕ ਵਾਰ ਸਵਾਲ ਕੀਤਾ ਸੀ, ਗੁਰੂ ਸਾਹਿਬ ਕਈਆਂ ਦੇ ਉੱਪਰ ਤੇ ਇੰਨੇ ਤੁਸੀਂ ਪ੍ਰਸੰਨ ਹੁੰਦੇ ਹੋ ਕਿ ਤੁਰੇ ਜਾਂਦਿਆਂ ਰਸਤੇ ਵਿੱਚ ਹੀ ਉਹਨਾਂ ਨੂੰ ਨਵਾਜ ਦਿੰਦੇ ਹੋ, ਉਹਨਾਂ ਨੂੰ ਦਸਮ ਦਵਾਰ ਦੀ ਸੋਝੀ ਹੋ ਜਾਂਦੀ ਹੈ, ਉਹ ਅਕਾਲ ਪੁਰਖ ਨਾਲ ਲੀਨ ਹੋ ਜਾਂਦੇ। ਪਰ ਕਈ ਇਹੋ ਜਿਹੇ ਨੇ ਜਿਹੜੇ ਕਿੰਨਾ ਤੁਹਾਡੇ ਸਾਹਮਣੇ ਮਿਹਨਤ ਕਰਦੇ ਨੇ, ਨੱਕ ਗੋਡਾ ਰਗੜਦੇ ਨੇ, ਪਰ ਤੁਸੀਂ ਉਹਨਾਂ ਦੀ ਸੁਣਦੇ ਨਹੀਂ। ਉਹਨਾਂ ਨੂੰ ਤੁਸੀਂ ਹੌਸਲਾ ਦੇ ਕੇ ਅੱਗੇ ਲੰਘ ਜਾਂਦੇ ਹੋ। ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਬਚਨ ਕੀਤਾ ਸੀ, ਭਾਈ ਮਰਦਾਨਿਆ, ਇਹ ਪਿਛਲੇ ਜਨਮਾਂ ਦੀ ਉਹਨਾਂ ਦੀ ਕਮਾਈ ਹੈ। ਕਿਸੇ ਕੋਲ ਦੀਵਾ ਹੈ, ਵਿੱਚ ਤੇਲ ਵੀ ਹੈ, ਕਿਸੇ ਕੋਲ ਉਹਦੇ ਵਿੱਚ ਵੱਟੀ ਵੀ ਹੈ, ਨੇੜੇ ਪਈ ਹੈ ਮਾਚਿਸ, ਨੇੜੇ ਪਈ ਹੈ ਤੀਲ, ਜੋ ਉਹਨੂੰ ਇਹ ਕਰਕੇ ਅੱਗ ਲਾ ਕੇ ਸਿਰਫ ਜਗਾਉਣ ਦਾ ਹੀ ਕੰਮ ਅਸੀਂ ਕਰਨਾ ਹੈ। ਪਰ ਕਈਆਂ ਦੀ ਅਜੇ ਮਿਹਨਤ ਜਿਹੜੀ ਹੈ ਬਹੁਤ ਜ਼ਿਆਦਾ ਪਿੱਛੇ ਹੈ, ਉਹਨਾਂ ਨੂੰ ਅਜੇ ਨਾਮ ਜਪਣ ਦੀ ਹੋਰ ਲੋੜ ਹੈ। ਤੇ ਗੁਰਬਾਣੀ ਦੇ ਬੋਲ ਨੇ, ਗੁਰ ਕਹਿਆ ਸਾ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਗੁਰ ਸਿੱਖ ਮੀਤ ਚੱਲੋ ਹਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰਸਿੱਖ ਦਾ ਕੰਮ ਕੀ ਹੈ? ਗੁਰਸਿੱਖ ਨੇ ਉਹ ਮੰਨਣਾ ਜੋ ਗੁਰੂ ਨੇ ਬਚਨ ਕਿਹਾ ਹੈ। ਤੇ ਵੀਰੋ, ਗੁਰੂ ਨੇ, ਪਰਮਾਤਮਾ ਨੇ ਕਿਹੜੀ ਕਰਾਮਾਤ ਕਰਨੀ ਹੈ, ਕਿਹੜਾ ਚਮਤਕਾਰ ਕਰਨਾ ਹੈ, ਕਿਹੜਾ ਕਾਰਜ ਕਰਨਾ ਹੈ, ਉਹ ਸਾਨੂੰ ਪੁੱਛਣਾ ਨਹੀਂ ਗੁਰੂ ਨੇ। ਗੁਰੂ ਨੇ ਸਾਨੂੰ ਪੁੱਛਣ ਵਾਸਤੇ ਨਹੀਂ ਆਉਣਾ ਕਿ ਆਹ ਕੰਮ ਮੈਂ ਕਰਾਂ ਜਾਂ ਮੇਰੇ ਕਰਨ ਦੇ ਯੋਗ ਹੈ ਕਿ ਨਹੀਂ ਯੋਗ, ਜਾਂ ਇਹ ਕੰਮ ਹੋ ਜਾਵੇ ਤੇ ਜਿਹੜਾ ਲੋਕਾਈ ਨੂੰ ਉਹ ਚੰਗਾ ਲੱਗੇਗਾ ਕਿ ਨਹੀਂ ਲੱਗੇਗਾ। ਇਸ ਤਰ੍ਹਾਂ ਹੁੰਦਾ ਹੈ ਕਦੇ? ਜੋ ਪਰਮਾਤਮਾ ਨੇ ਕਰਨਾ ਹੈ ਉਹ ਪਰਮਾਤਮਾ ਨੇ ਕਰ ਦੇਣਾ ਹੈ। ਉਹ ਸਾਨੂੰ ਚਮਤਕਾਰ ਲੱਗੇ, ਉਹ ਸਾਡੇ ਵਾਸਤੇ ਦੁਖਦਾਈ ਹੋਵੇ। ਬੜੀ ਸੋਹਣੀ ਵਾਰ ਹੈ ਭਾਈ ਗੁਰਦਾਸ ਜੀ ਦੀ। ਭਾਈ ਗੁਰਦਾਸ ਜੀ ਆਖਦੇ, ਪਾਣੀ ਕਾਠ ਨਾ ਡੋਬਈ ਪਾਲੇ ਦੀ ਲੱਜੈ। ਪਾਣੀ ਕਦੇ ਲੱਕੜ ਨੂੰ ਨਹੀਂ ਡੋਬਦਾ, ਕਦੇ ਵੀ ਨਹੀਂ ਡੋਬਦਾ। ਤੁਸੀਂ ਸਾਰੇ ਆਪਾਂ ਜਾਣਦੇ, ਇਹ ਸਾਰਿਆਂ ਵਿੱਚ ਪ੍ਰਚਲਿਤ ਹੈ ਗੱਲ ਕਿ ਲੱਕੜ ਪਾਣੀ ਵਿੱਚ ਡੁੱਬਦੀ ਨਹੀਂ, ਕਿਉਂਕਿ ਉਹਨੂੰ ਲੱਜਾ ਆਉਂਦੀ ਹੈ। ਉਹਨੂੰ ਪਾਲਣ ਪੋਸ਼ਣ ਉਸ ਪਾਣੀ ਨੇ ਕੀਤਾ ਹੈ ਲੱਕੜ ਦਾ, ਤੇ ਲੱਕੜ ਪਾਣੀ ਲੈ ਕੇ ਹੀ ਪੈਦਾ ਹੋਇਆ ਦਰਖਤ ਜਿਹਦੀ ਲੱਕੜ ਬਣੀ ਹੈ ਉਹਨੂੰ ਡੋਬਦਾ ਨਹੀਂ। ਚਾਹੇ ਕਿੱਲ ਮਾਰ ਮਾਰ ਕੇ ਉਹਦੇ ਵਿੱਚ ਉਸ ਬੇੜੇ ਬੇੜਾ ਬਣਾ ਕੇ ਉਸ ਬੇੜੇ ਦੇ ਉੱਤੇ ਹਜ਼ਾਰਾਂ ਟਨ ਲੋਹਾ ਲੱਦ ਕੇ ਨਿਕਲ ਜਾਂਦਾ, ਪਰ ਪਾਣੀ ਤਾਂ ਵੀ ਨਹੀਂ ਡੋਬਦਾ। ਪਰ ਇੱਕ ਨੇ ਸਵਾਲ ਕੀਤਾ, ਕਹਿੰਦਾ ਇੱਕ ਲੱਕੜ ਨੂੰ ਪਾਣੀ ਡੋਬਦਾ ਹੈ। ਆਖਦੇ ਕਿਉਂ ਡੁੱਬਦੀ ਹੈ? ਆਖਦੇ ਅਗਰ ਡੋਬੈ ਜਾਣ ਕੈ ਨਿਰਮੋਲਕ ਧੱਜੈ। ਅਗਰ ਚੰਦਨ ਦੀ ਲੱਕੜ ਪਾਣੀ ਵਿੱਚ ਡੁੱਬਦੀ ਹੈ, ਉਹਨੂੰ ਪਾਣੀ ਡੋਬਦਾ ਹੈ, ਪਰ ਉਹਨੂੰ ਇਸ ਕਰਕੇ ਨਹੀਂ ਡੋਬਦਾ ਕਿ ਆਪਣੇ ਪਾਲੇ ਹੋਏ ਨੂੰ ਮੈਂ ਡੋਬ ਦਿਆਂ। ਉਹਨੂੰ ਇਸ ਕਰਕੇ ਡੋਬਦਾ ਕਿ ਉਸ ਪਾਣੀ ਵਿੱਚ ਡੁੱਬਣ ਨਾਲ ਉਹਦੀ ਕੀਮਤ ਵੱਧਦੀ ਹੈ। ਖਰੀਦਦਾਰ ਜਿਹੜੇ ਨੇ, ਜਿਹੜੇ ਅਗਰ ਚੰਦਨ ਨੂੰ ਖਰੀਦਦੇ ਨੇ, ਉਹ ਪਹਿਲਾਂ ਉਹਦੇ ਟੁਕੜੇ ਨੂੰ ਪਾਣੀ ਵਿੱਚ ਸੁੱਟ ਕੇ ਵੇਖਦੇ ਨੇ, ਜੇ ਉਹ ਡੁੱਬਦਾ ਤੇ ਫਿਰ ਉਹਦੀ ਕੀਮਤ ਵੱਧਦੀ ਹੈ। ਗੁਰੂ ਦੇ ਦਰ ਤੇ ਹਰ ਵਕਤ ਤਰਨਾ ਹੀ ਨਹੀਂ, ਗੁਰੂ ਦੇ ਦਰ ਤੇ ਹਰ ਵਕਤ ਸੁੱਖ ਹੀ ਨਹੀਂ ਮੰਨਣਾ। ਕਈ ਵਾਰੀ ਅਸੀਂ ਦੁੱਖ ਨੂੰ ਜਦੋਂ ਆਪਣੇ ਸਰੀਰ ਤੇ ਸਹਾਰ ਜਾਂਦੇ ਹਾਂ, ਉਹਦੇ ਨਾਲ ਵੀ ਗੁਰੂ ਦੀ ਰਹਿਮਤ ਵਡਿਆਈ ਵੱਧਦੀ ਹੈ।
ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਕਲਾ ਕਿਵੇਂ ਵਧਣੀ ਹੈ, ਇਹ ਅਸੀਂ ਫੈਸਲਾ ਨਹੀਂ ਕਰਨਾ। ਜੇ ਭਾਈ ਤਾਰੂ ਸਿੰਘ ਸੀਸ ਉਹਨਾਂ ਨੇ ਖੋਪਰਾ ਲੁਹਾ ਲਿਆ ਸੀਸ ਦੇ ਉੱਤੋਂ, ਤੇ ਇਹਦੇ ਨਾਲ ਕੋਈ ਗੁਰੂ ਘਰ ਦੀ ਜਿਹੜੀ ਕਲਾ ਉਹ ਘਟੀ ਨਹੀਂ। ਜੇ ਭਾਈ ਮਤੀ ਦਾਸ ਦੇ ਸੀਸ ਤੇ ਆਰੇ ਨਾਲ ਉਹਨੂੰ ਚੀਰ ਦਿੱਤਾ ਗਿਆ ਸ਼ਹੀਦਾਂ ਸਿੰਘਾਂ ਨੂੰ, ਇਹਦੇ ਨਾਲ ਕੋਈ ਕਲਾ ਘਟੀ ਨਹੀਂ, ਇਹ ਵਧੀ ਹੈ। ਹੁਣ ਕਲਾ ਘਟਣੀ ਕਿਵੇਂ ਤੇ ਵਧਣੀ ਕਿਵੇਂ ਹੈ, ਇਹ ਸਾਡੀ ਸੋਚ ਦੇ ਅਨੁਸਾਰ ਗੁਰੂ ਸਾਹਿਬ ਨੇ ਨਹੀਂ ਚੱਲਣਾ। ਜੇ ਇੱਕ ਸਿੱਖ ਨੂੰ ਗੁਰੂ ਰਾਮਦਾਸ ਪਾਤਸ਼ਾਹ ਸੁੱਖ ਦੇ ਰਹੇ ਨੇ, ਜੇ ਇੱਕ ਜੀਵ ਉਸ ਸਰੋਵਰ ਵਿੱਚ ਇਸ਼ਨਾਨ ਕਰਕੇ ਅੱਖਾਂ ਦੀ, ਕੰਨਾਂ ਦੀ, ਜ਼ੁਬਾਨ ਦੀ ਬੰਦ ਹੋਈ ਦੀ ਪ੍ਰਾਪਤੀ ਕਰ ਰਿਹਾ ਹੈ, ਉਹਦੇ ਬੋਲਣ ਨਾਲ ਵਡਿਆਈ ਸਰੋਵਰ ਦੀ ਵਧੀ ਹੈ। ਇੱਕ ਉਹ ਵੀ ਹੈ ਜਿਹੜਾ ਉੱਥੇ ਦੁੱਖ ਵੀ ਪ੍ਰਾਪਤ ਕਰਕੇ ਉਹਦੀ ਵਡਿਆਈ ਵੱਧ ਰਹੀ ਹੈ। ਉਸ ਸਰੋਵਰ ਦੀ ਵਡਿਆਈ ਨਹੀਂ ਕਦੇ ਵੀ ਘਟ ਸਕਦੀ। ਜਿਹੜਾ ਅਸੀਂ ਇਸ ਤਰ੍ਹਾਂ ਬਹਿ ਜਾਂਦੇ ਹਾਂ ਆਪਣੇ ਦਾੜੇ ਬੰਨ੍ਹ ਕੇ, ਸਜਾ ਕੇ, ਦਸਤਾਰਾਂ ਸਜਾ ਕੇ, ਔਰ ਸਾਨੂੰ ਪਤਾ ਨਹੀਂ ਕਿੰਨੀਆਂ ਕੁਰਬਾਨੀਆਂ ਵਿੱਚੋਂ ਇਹ ਜੀਵਨ ਮਿਲਿਆ, ਅਸੀਂ ਉਂਗਲ ਚੁੱਕ ਲੈਂਦੇ ਹਾਂ। ਤੁਸੀਂ ਦੱਸੋ, ਗੁਰਬਾਣੀ ਦੇ ਮਹਾਂ ਬੋਲ ਨੇ, ਆਖਦੇ ਅੰਧੇ ਏਨ ਆਖੀਆਂ ਜਿਨ ਮੁਖ ਲੋਇਣ ਨਾਹੀ, ਅੰਧੇ ਸਹੀ ਨਾਨਕ ਖਸਮੋਂ ਕੁੱਥੇ ਜਾਏ। ਅੰਨੇ ਉਹ ਨਹੀਂ ਜਿਨ੍ਹਾਂ ਦੇ ਮੁਖ ਤੇ, ਜਿਨ੍ਹਾਂ ਦੇ ਫੇਸ ਤੇ ਅੱਖਾਂ ਨਹੀਂ, ਪ੍ਰਮਾਤਮਾ ਨੇ ਨਜ਼ਰ ਨਹੀਂ ਦਿੱਤੀ। ਅੰਨੇ ਉਹ ਨੇ ਜਿਹੜੇ ਖਸਮ ਤੋਂ ਖੁੰਝੇ ਹੋਏ ਜਾਂਦੇ ਨੇ। ਇਹ ਜਿਹੜੇ ਮਨੁੱਖ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਕਿਰਪਾ ਤੇ ਉਂਗਲ ਵੀ ਚੁੱਕ ਰਹੇ ਨੇ ਤੇ ਨਾਲੇ ਕਹਿੰਦੇ ਅਸੀਂ ਸੀਸ ਵੀ ਝੁਕਾਉਂਦੇ ਗੁਰੂ ਰਾਮਦਾਸ ਪਾਤਸ਼ਾਹ ਨੂੰ। ਕਹਿੰਦਾ ਕਰੋੜਾਂ ਵਾਰੀ ਸੀਸ ਮੈਂ ਝੁਕਾ ਰਿਹਾ, ਪਰ ਨਾਲ ਸਵਾਲ ਵੀ ਚੁੱਕ ਰਿਹਾ ਕਿ ਉਹ ਰਾਗੀ ਸਿੰਘ ਕਿਉਂ ਨਹੀਂ ਠੀਕ ਹੋਏ। ਮੈਂ ਬੇਨਤੀ ਕਰਨੀ ਚਾਹੁੰਦਾ, ਅੰਧੇ ਉਹ ਨਹੀਂ ਜਿਨ੍ਹਾਂ ਨੂੰ ਇਸ ਫੇਸ ਤੇ ਚਿਹਰੇ ਤੇ ਨਜ਼ਰ ਨਹੀਂ ਮਿਲੀ, ਅੰਧੇ ਉਹ ਨੇ ਜਿਨ੍ਹਾਂ ਨੂੰ ਨਜ਼ਰ ਮਿਲੀ ਹੈ ਤੇ ਉਹ ਅੰਨੇ ਹੋ ਕੇ ਉੱਥੋਂ ਦੀ ਲੰਘ ਗਏ। ਦੇਖੋ ਅੱਜ ਜੇ ਜੋ ਉਹਨਾਂ ਕੀਰਤਨੀਆਂ ਦਾ ਰੁਤਬਾ ਹੈ, ਮੈਂ ਸਮਝਦਾ ਕਿਸੇ ਅੱਖਾਂ ਵਾਲੇ ਨੂੰ ਵੀ ਇੰਨਾ ਮਾਣ, ਸਤਿਕਾਰ, ਇੱਜ਼ਤ, ਉਹਦਾ ਰੁਤਬਾ ਕਾਇਮ ਨਹੀਂ ਜਿੰਨਾ ਇਹਨਾਂ ਰਾਗੀ ਸਿੰਘਾਂ ਨੂੰ ਹੈ। ਔਰ ਇਹਨਾਂ ਰਾਗੀ ਸਿੰਘਾਂ ਦੇ ਕਰ ਕਮਲਾਂ ਵਿੱਚ, ਹੱਥਾਂ ਵਿੱਚੋਂ ਉਹ ਸੁਰਾਂ ਦੇ ਉੱਤੇ ਕੀਰਤਨ ਹੁੰਦਾ ਹੈ ਜਿਨ੍ਹਾਂ ਸੁਰਾਂ ਨੂੰ ਸੁਣ ਕੇ ਸਰੋਤੇ ਗਿਆਨੀ ਜਨਾਂ ਦੇ ਮਨਾਂ ਵਿੱਚ ਖੇੜਾ ਆ ਜਾਂਦਾ ਹੈ। ਵੇਖੋ, ਨੱਚਣਾ ਗਾਉਣਾ ਬਹੁਤ ਵਧੀਆ ਗੱਲ, ਦੁਨੀਆ ਸੁਣਦੀ ਹੈ, ਬਹੁਤ ਸਿੰਗਰ ਨੇ ਗਾਉਣ ਵਾਲੇ, ਪਰ ਉਹ ਸਿੰਗਰ ਮਨ ਨੂੰ ਨਹੀਂ ਹਿਲਾ ਸਕਦੇ, ਮਨ ਦੀ ਤਾਰ ਨੂੰ ਨਹੀਂ ਹਿਲਾ ਸਕਦੇ, ਅਧਿਆਤਮਿਕਤਾ ਨਹੀਂ ਜਗਾ ਸਕਦੇ। ਪਰ ਕਿੱਡੇ ਸਾਡੇ ਰਾਗੀ ਸਿੰਘ ਸਤਿਕਾਰਯੋਗ ਨੇ, ਸਾਡਾ ਸੀਸ ਝੁਕਦਾ ਉਹਨਾਂ ਦੇ ਅੱਗੇ ਜਿਨ੍ਹਾਂ ਤੇ ਸ਼ਖਸ ਸਵਾਲ ਚੁੱਕ ਰਿਹਾ ਕਿ ਇਹਨਾਂ ਰਾਗੀ ਸਿੰਘਾਂ ਦੀ ਨਜ਼ਰ ਕਿਉਂ ਨਹੀਂ ਵਾਪਸ ਆਈ। ਤੁਸੀਂ ਉਹਨਾਂ ਰਾਗੀ ਸਿੰਘਾਂ ਨੂੰ ਪੁੱਛ ਕੇ ਵੇਖੋ ਤੁਹਾਡਾ ਰੁਤਬਾ ਕੀ ਹੈ। ਦੂਜੀ ਮੈਂ ਬੇਨਤੀ ਇਹ ਕਰਦੇ ਹਾਂ ਵੀਰੋ, ਕਈ ਰੂਹਾਂ ਜਦੋਂ ਗੁਰੂ ਰਾਮਦਾਸ ਪਾਤਸ਼ਾਹ ਦੇ ਸਰੋਵਰ ਦੀ ਸੇਵਾ ਚੱਲਦੀ, ਬਾਬਾ ਬੁੱਢਾ ਸਾਹਿਬ ਬੈਠੇ, ਗੁਰੂ ਅਰਜਨ ਦੇਵ ਬੈਠੇ, ਭਾਈ ਗੁਰਦਾਸ ਜੀ ਬੈਠੇ, ਏਡੇ ਏਡੇ ਮਹਾਂਪੁਰਖ ਬੈਠੇ, ਜਿਹੜੇ ਭਾਈ ਜੇਠਾ ਜੀ, ਪ੍ਰਾਣਾ ਜੀ, ਲੰਗਾਹ ਜੀ, ਜਿਨ੍ਹਾਂ ਨੇ ਗੁਰਮੁਖ ਪਿਆਰਿਓ ਸੇਵਾਵਾਂ ਕੀਤੀਆਂ ਸਰੋਵਰ ਵਿੱਚ, ਔਰ ਉੱਥੇ ਦੇਵੀ ਦੇਵਤੇ ਵੀ ਸੇਵਾ ਕਰ ਗਏ ਕਿ ਇਹ ਪਾਵਨ ਸੇਵਾ ਆਰੰਭ ਹੋ ਰਹੀ ਪਰਉਪਕਾਰ ਵਾਸਤੇ।
ਉੱਥੇ ਮੈਂ ਬੇਨਤੀ ਕਰਾਂ, ਭੱਟਾਂ ਦੇ ਸਵਈਏ ਪੜ੍ਹ ਲਿਓ, ਗੁਰਬਾਣੀ ਵਿੱਚ ਬਹੁਤ ਸਾਰੀਆਂ ਰੂਹਾਂ ਇਸ ਸੰਸਾਰ ਤੇ ਆਉਂਦੀਆਂ ਨੇ ਜਿਹੜੀਆਂ ਇਸ ਸੰਸਾਰ ਨੂੰ ਵੇਖਣਾ ਨਹੀਂ ਚਾਹੁੰਦੀਆਂ। ਇੱਕ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਸੇਵਾ ਕਰਕੇ ਉਹ ਦੁਨੀਆ ਨੂੰ ਜਣਾ ਜਾਂਦੇ ਨੇ ਕਿ ਅਸੀਂ ਕੌਣ ਆ। ਤੁਸੀਂ ਇੱਥੋਂ ਹੀ ਅੰਦਾਜ਼ਾ ਲਾਓ ਆਪ। ਹੋ ਸਕਦਾ ਕੋਈ ਰੂਹਾਂ ਐਸੀਆਂ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਆਈਆਂ ਜਿਹੜੀਆਂ ਇਹ ਮਿੱਥ ਕੇ ਆਈਆਂ, ਗੁਰੂ ਰਾਮਦਾਸ ਪਾਤਸ਼ਾਹ ਤੂੰ ਸਾਨੂੰ ਸਿਰਫ ਆਪਣੇ ਦਰ ਤੇ ਕੀਰਤਨ ਕਰਨ ਦੀ ਆਗਿਆ ਦੇ, ਅਸੀਂ ਹੋਰ ਕੁਝ ਚਾਹੁੰਦੇ ਨਹੀਂ। ਸੋ ਮੇਰੇ ਕਹਿਣ ਤੋਂ ਭਾਵ ਹੈ, ਗੁਰੂ ਦੇ ਦਰ ਤੋਂ ਸੁੱਖ ਹੀ ਨਹੀਂ ਲੱਭੀ ਜਾਣਾ ਕਿ ਸੇਵਾਦਾਰ ਕਿਉਂ ਨਹੀਂ ਠੀਕ ਹੋਇਆ ਜੀ, ਰਾਗੀ ਸਿੰਘ ਕਿਉਂ ਨਹੀਂ ਠੀਕ ਹੋਏ, ਆਹ ਨਹੀਂ ਠੀਕ ਹੋਇਆ, ਇਹਨੂੰ ਠੀਕ ਹੋਣਾ ਚਾਹੀਦਾ ਸੀ। ਇਹ ਧਰਮ ਸਾਡੀ ਮਰਜ਼ੀ ਨਾਲ ਨਹੀਂ ਚੱਲਣਾ। ਗੁਰੂ ਸਾਹਿਬ ਨੇ ਜਿਹਨੂੰ ਕਿਰਪਾ ਕਰਨੀ ਹੈ ਉਹ ਰਜਨੀ ਦੇ ਪਿੰਗਲੇ ਪਤੀ ਦੇ ਉੱਪਰ ਵੀ ਕਰ ਦਿੱਤੀ ਉਹਨੇ। ਕਈ ਰਹਿ ਗਏ। ਇੱਕ ਜਾਗੰਦੇ ਨਾ ਲਹਨ, ਇੱਕ ਨਾ ਸੁੱਤਿਆਂ ਦੇ ਉਠਾਲ। ਇੱਕ ਜਾਗਦੇ ਵੀ ਉਹਦੀ ਕਿਰਪਾ ਨੂੰ ਪ੍ਰਾਪਤ ਨਹੀਂ ਕਰ ਸਕੇ ਤੇ ਇੱਕ ਨਾ ਨੂੰ ਸੁੱਤਿਆਂ ਨੂੰ, ਅਣਭੋਲ ਬੰਦਿਆਂ ਨੂੰ ਜਦੋਂ ਉਹਨਾਂ ਦਾ ਸਮਾਂ ਆ ਗਿਆ, ਗੱਲ ਕਰਮਾਂ ਅਨੁਸਾਰ ਦਿੱਤੇ ਸਮੇਂ ਦੀ ਹੈ, ਜਦੋਂ ਸਮਾਂ ਆ ਗਿਆ ਅਣਭੋਲ ਜਿਨ੍ਹਾਂ ਨੂੰ ਕੁਛ ਨਹੀਂ ਸੀ ਪਤਾ ਉਹਨਾਂ ਨੂੰ ਵੀ ਬਾਹੋਂ ਪਕੜ ਕੇ ਪਰਮੇਸ਼ਰ ਨੇ ਉਠਾ ਕੇ ਆਪਣੇ ਦਰ ਦੇ ਨਾਲ ਜੋੜ ਲਿਆ, ਉਹ ਵੀ ਤਰ ਗਏ। ਮੇਰੀ ਬੇਨਤੀ ਕਰਨ ਦਾ ਇਹ ਮਕਸਦ ਹੈ, ਕਦੇ ਵੀ ਇਹ ਗੱਲ ਨਹੀਂ ਕਹਿਣੀ ਕਿ ਇਹ ਨਹੀਂ ਹੋਇਆ, ਆ ਇਸ ਤਰ੍ਹਾਂ ਰੱਬ ਨੂੰ ਕਰਨਾ ਚਾਹੀਦਾ ਸੀ। ਰੱਬ ਸਾਡੀ ਮਰਜ਼ੀ ਨਾਲ ਨਹੀਂ ਚੱਲਣਾ, ਅਸੀਂ ਧਰਮ ਦੇ ਅਨੁਸਾਰ ਚੱਲਣਾ। ਜੇ ਚੱਲਾਂਗੇ ਤੇ ਸਾਡਾ ਜੀਵਨ ਸਫਲ ਹੋਏਗਾ, ਜੇ ਨਹੀਂ ਚੱਲਦੇ ਫਿਰ ਐਵੇਂ ਬਹੁਤੇ ਵਿਦਵਾਨ ਬਣਨ ਦੀ ਲੋੜ ਨਹੀਂ। ਕਿਉਂਕਿ ਵੇਖੋ, ਜਿਹੜਾ ਵਕੀਲ ਹੈ, ਜਿਹੜਾ ਲਾਇਰ ਹੈ, ਉਹ ਕੋਰਟ ਦੇ ਵਿੱਚ ਜਾ ਕੇ ਆਪਣਾ ਕੇਸ ਉਠਾ ਸਕਦਾ ਹੈ, ਉਹ ਗੱਲ ਕਰਦਾ ਹੈ ਜੱਜ ਸਾਹਿਬ ਦੇ ਸਾਹਮਣੇ। ਜਿਹੜਾ ਡਾਕਟਰ ਹੈ ਉਹ ਆਪਣੇ ਆਪਰੇਸ਼ਨ ਥੀਏਟਰ ਦੇ ਵਿੱਚ ਹੈ, ਤੇ ਜੇ ਵਕੀਲ ਕਹੇ ਮੈਂ ਆਪਰੇਸ਼ਨ ਥੀਏਟਰ 'ਚ ਜਾਣਾ ਹੈ ਤੇ ਜਿਹੜਾ ਡਾਕਟਰ ਹੈ ਉਹ ਕਹੇ ਮੈਂ ਕੇਸ ਲੜਨਾ ਹੈ, ਤੇ ਇਹ ਤੇ ਫਿਰ ਬਹੁਤੀ ਗੱਲ ਬਣਦੀ ਨਹੀਂ। ਇਸੇ ਤਰ੍ਹਾਂ ਜੇ ਧਰਮ ਦੀ ਗੱਲ ਕਰਨੀ, ਧਰਮ ਦੇ ਕਿਸੇ ਵਿਸ਼ੇ ਤੇ ਬਹਿਸ ਕਰਨੀ ਹੈ ਤੇ ਧਾਰਮਿਕ ਮਨੁੱਖ ਹੋਣੇ ਚਾਹੀਦੇ ਨੇ ਜਿਨ੍ਹਾਂ ਨੂੰ ਧਰਮ ਦਾ ਗਿਆਨ ਹੋਵੇ। ਜਿਨ੍ਹਾਂ ਨੂੰ ਧਰਮ ਦਾ ਉੱਕਾ ਹੀ ਗਿਆਨ ਨਹੀਂ, ਇੱਕ ਚਮਤਕਾਰ ਉਹਨਾਂ ਵੇਖ ਲਿਆ ਕਿ ਅੱਖਾਂ ਠੀਕ ਹੋ ਗਈਆਂ ਜੀ ਕਿਸੇ ਦੀ ਰਸਨਾ, ਉਹ ਛੋਟਾ ਜਿਹਾ ਬੱਚਾ ਸੀ, ਉਹ ਬੋਲਦਾ ਨਹੀਂ ਸੀ, ਉਹ ਬੋਲਣ ਲੱਗ ਪਿਆ। ਉਹ ਟਰੈਕਟਰ ਲੈ ਕੇ ਆਏ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ 'ਚ, ਤੇ ਅੱਗੋਂ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਜੇ ਕਹਿਣ ਕਿ ਭਈ ਤੁਹਾਡਾ ਚਮਤਕਾਰ ਕਿਵੇਂ ਹੋ ਗਿਆ, ਸਾਡੇ ਤੇ ਰਾਗੀ ਸਿੰਘ ਨਹੀਂ ਠੀਕ ਹੋ ਰਿਹਾ, ਸਾਡੇ ਤੇ ਕਿਸੇ ਮੁਲਾਜ਼ਮ ਨੂੰ ਸ਼ੂਗਰ ਹੋਈ ਹੈ, ਉਹ ਨਹੀਂ ਠੀਕ ਹੋ ਰਿਹਾ, ਅਸੀਂ ਤੁਹਾਡੀ ਗੱਲ ਮੰਨਦੇ ਨਹੀਂ, ਅਸੀਂ ਟਰੈਕਟਰ ਨਹੀਂ ਲੈਣਾ ਕਿਉਂਕਿ ਇੱਥੇ ਚਮਤਕਾਰ ਹੁੰਦੇ ਨਹੀਂ। ਵੀਰੋ, ਚਮਤਕਾਰ ਵੀ ਹੁੰਦੇ ਨੇ, ਹੁੰਦੇ ਰਹਿਣਗੇ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਵਡਿਆਈ ਨੂੰ ਕੌਣ ਜਾਣ ਸਕਦਾ ਹੈ? ਹੁਣ ਗੁਰੂ ਰਾਮਦਾਸ ਪਾਤਸ਼ਾਹ ਨੇ ਆਪਣੀ ਕਲਾ ਕਿਵੇਂ ਵਧਾਉਣੀ ਹੈ, ਕਿਵੇਂ ਸੰਗਤਾਂ ਵਿੱਚ ਇਹ ਕਲਾ ਦਾ ਪ੍ਰਚਾਰ ਕਰਨਾ ਹੈ, ਇਹ ਅਸੀਂ ਲੋਕ ਨਹੀਂ ਜਾਣ ਸਕਦੇ। ਸਾਡੀ ਬਿਰਤੀ ਬੜੀ ਨੀਵੀਂ ਹੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ।
ਇਹ ਗੁਰੂ ਸਾਹਿਬ ਨੇ ਜਦੋਂ ਲਿਖ ਦਿੱਤਾ ਕਿ ਮੈਨੂੰ ਕਿਸੇ ਗਿਆਨ ਦਾ, ਕਿਸੇ ਧਿਆਨ ਦਾ ਪਤਾ ਨਹੀਂ, ਤੇ ਸਿੱਖ ਕਹਿ ਰਹੇ ਕਿ ਸਾਨੂੰ ਪਤਾ ਹੈ। ਤੇ ਗੁਰਬਾਣੀ ਦੇ ਮਹਾਂਬੋਲ ਨੇ, ਸੋਈ ਅਜਾਣ ਕਹੈ ਮੈਂ ਜਾਣਾ, ਉਹ ਅਣਜਾਣ ਹੈ ਜਿਹੜਾ ਕਹਿੰਦਾ ਮੈਂ ਜਾਣਦਾ ਹਾਂ। ਇਹ ਸਭ ਤੋਂ ਵੱਡੀ ਨਿਸ਼ਾਨੀ ਅਣਜਾਣ ਮਨੁੱਖ ਦੀ, ਉਹ ਕਹੇਗਾ ਮੈਂ ਸਾਰਾ ਕੁਝ ਜਾਣਦਾ। ਗੁਰੂ ਰਾਮਦਾਸ ਪਾਤਸ਼ਾਹ ਦਾ ਸਰੋਵਰ ਕੀ ਹੈ, ਇਹ ਬੀਬੀ ਰਜਨੀ ਨੂੰ ਪਤਾ ਸੀ, ਜਿਹਦਾ ਜਿਤ ਨਹਾਤੈ ਕਊਆ ਹੰਸ ਹੋਏ, ਜਿਹਦੇ ਪਤੀ ਨੇ ਉਹ ਜਿਹੜੇ ਕਾਂ ਸੀ ਉਹ ਚੁੱਭੀ ਮਾਰਦੇ ਵੇਖੇ ਕਿ ਕਾਲੇ ਪੰਛੀ ਚੁੱਭੀ ਮਾਰਦੇ ਨੇ ਤੇ ਚਿੱਟੇ ਹੋ ਕੇ ਨਿਕਲਦੇ। ਇਹ ਕੋਈ ਇਤਿਹਾਸ ਕੋਲੋਂ ਨਹੀਂ ਬਣਾਇਆ ਸੀ। ਜੋ ਝਾੜੀ ਸੀ ਉਹਨੂੰ ਫੜ ਕੇ ਹੱਥ ਤੇ ਉਹਨੇ ਚੁੱਭੀ ਮਾਰੀ ਤੇ ਉਹਦਾ ਸਰੀਰ ਨਰੋਆ ਹੋ ਗਿਆ। ਗੁਰੂ ਸਾਹਿਬ ਕੋਲ ਮਸਲਾ ਆਇਆ, ਜਦੋਂ ਤੀਰਥ ਪ੍ਰਗਟ ਹੋਣੇ ਹੁੰਦੇ ਫਿਰ ਕਰਾਮਾਤਾਂ, ਫਿਰ ਚਮਤਕਾਰ ਵਿਖਾਏ ਜਾਂਦੇ ਨੇ। ਉਹ ਕਦੋਂ ਵਿਖਾਉਣੇ ਨੇ? ਸਾਡੀ ਮਰਜ਼ੀ ਨਾਲ ਨਹੀਂ ਵਿਖਾਉਣੇ। ਸੋ ਮੇਰੀ ਬੇਨਤੀ ਵੀਰੋ ਪ੍ਰਵਾਨ ਕਰਨੀ, Sikh jiwan jach ਬਾਬਾ ਬਕਾਲਾ ਸਾਹਿਬ ਰਜਿਸਟਰਡ ਪੰਜਾਬ ਦਾ ਮੁਖੀ ਹੋਣ ਦੇ ਨਾਤੇ ਮੈਂ ਬੇਨਤੀ ਕਰਦਾ, ਪੂਰੀ ਜਾਣਕਾਰੀ ਨਾਲ ਗੱਲ ਕਰੋ ਤੇ ਜਿਹੜੇ ਅੱਗੇ ਪੱਤਰਕਾਰ ਬੈਠੇ ਨੇ ਉਹਨਾਂ ਨੂੰ ਵੀ ਪੂਰੀ ਜਾਣਕਾਰੀ ਹੋਣੀ ਚਾਹੀਦੀ। ਅਧੂਰੀ ਜਾਣਕਾਰੀ ਤੇ ਅਧੂਰਾ ਵੈਦ ਜਿਹੜਾ ਉਹ ਜਾਨਲੇਵਾ ਸਥਿਤੀਆਂ ਪੈਦਾ ਕਰ ਦਿੰਦੇ, ਉਹ ਮੌਤ ਦਾ ਕਾਰਨ ਬਣ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।